ਤੁਸੀਂ ਇਹ ਸੋਚਦੇ ਹੋਵੋਗੇ ਕਿ ਜਦੋਂ ਅਸੀਂ Simran ਕਰਦੇ ਹਾਂ, ਜਿਹੜਾ ਮਨ ਹੈ ਹਰ ਟਾਈਮ ਸੋਚੀ ਜਾਂਦਾ, ਸੋਚੀ ਜਾਂਦਾ, ਥਾਟ ਆਉਂਦੇ ਜਾਂਦੇ ਰਹਿੰਦੇ ਆ, ਜਿਹਦੇ ਨਾਲ ਤੁਸੀਂ ਡਿਸਟਰਬ ਹੋ ਜਾਂਦੇ ਆ। ਜਦੋਂ ਤੁਸੀਂ Waheguru ਮੰਤਰ ਜਪੋਗੇ, ਤੁਸੀਂ ਸਿਰਫ ਆਪਣੇ ਸਾਹ 'ਤੇ ਧਿਆਨ ਦਿਓ, ਫਿਰ ਜਿਹੜੇ ਮਾੜੇ ਕਰਮ ਹੋਣਗੇ ਉਹ ਇਸ ਧਿਆਨ ਵਿੱਚ ਕੱਟੇ ਜਾਂਦੇ ਆ। ਹੌਲੀ ਹੌਲੀ ਕਰਮ ਕੱਟੇ ਜਾਂਦੇ ਆ, ਤੁਹਾਡਾ ਧਿਆਨ ਲੱਗਣ ਲੱਗ ਜਾਂਦਾ। ਸ਼ੁਰੂ ਸ਼ੁਰੂ 'ਚ ਥੋੜ੍ਹਾ ਔਖਾ ਲੱਗਦਾ, ਪਰ ਹੌਲੀ ਹੌਲੀ ਆਦਤ ਪੈ ਜਾਂਦੀ ਆ। ਦੇਖੋ, ਮਿਹਨਤ ਤਾਂ ਕਰਨੀ ਪੈਂਦੀ ਆ। ਜਦੋਂ ਤੁਸੀਂ Meditation ਕਰਨ ਲੱਗ ਜਾਂਦੇ ਆ, ਫਿਰ ਤੁਹਾਡੇ ਵਿਚਾਰ ਘਟਣ ਲੱਗ ਜਾਂਦੇ ਆ। ਜੇ ਪਹਿਲਾਂ ਤੁਹਾਨੂੰ 80 ਥਾਟ ਆਉਂਦੇ ਆ ਤਾਂ ਤੁਹਾਨੂੰ 60 ਆਉਣ ਲੱਗ ਜਾਣਗੇ। ਇਹ ਇੱਕ ਦਿਨ ਦਾ ਕੰਮ ਨਹੀਂ, ਇਹ ਕਈ ਮਹੀਨੇ ਦਾ ਪ੍ਰੋਸੈਸ ਹੈ। ਇਸੇ ਤਰ੍ਹਾਂ ਤੁਹਾਨੂੰ 40 ਥਾਟ ਆਉਂਦੇ ਆ ਤਾਂ ਹੌਲੀ ਹੌਲੀ 30 ਆਉਣ ਲੱਗ ਜਾਣਗੇ। ਇਸੇ ਤਰ੍ਹਾਂ 20, 10, 5, ਫਿਰ ਅਖੀਰਲੇ ਸਮੇਂ ਤੁਹਾਡਾ ਥਾਟ ਜ਼ੀਰੋ ਹੋ ਜਾਣਗੇ। ਫਿਰ ਤੁਸੀਂ ਸਮਾਧੀ ਵਿੱਚ ਚਲੇ ਜਾਓਗੇ।